ਲੋਕ ਸੇਵਾ ਦੇ ਕੰਮਾਂ ਵਿੱਚ ਜਾਣਿਆ ਪਛਾਣਿਆ ਨਾਮ ਲੋਇਨਸ ਕਲੱਬ ਵੱਲੋਂ ਫਗਵਾੜਾ ਦੇ ਸਥਾਨਕ ਹੋਟਲ ਵਿਖੇ ਲੋਇਨਸ ਕਲੱਬ ਫਗਵਾੜਾ ਸਮਾਰਟ ਦਾ ਗਠਨ ਕੀਤਾ ਗਿਆ। ਇਸ ਦੌਰਾਨ ਕਲੱਬ ਦੇ ਡਿਸਟ੍ਰਿਕਟ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ ਉਚੇਚੇ ਤੌਰ ਤੇ ਸ਼ਾਮਿਲ ਹੋਏ ਅਤੇ ਉਹਨਾਂ ਦੇ ਨਾਲ lion Harminder Singh, district cabinet secretary, lion Harvinder Singh, chief secretary, lion Kanwarjit Singh, deputy cabinet treasurer, lion Sushil Sharma ਵੱਲੋਂ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਓਮ ਪ੍ਰਕਾਸ਼ ਬਿੱਟੂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਯੁਵਰਾਜ ਸ਼ਰਮਾ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ ਤੇ ਸੰਜੀਵ ਪਸਰੀਚਾ ਨੂੰ ਕੈਸ਼ੀਅਰ ਨਿਯੁਕਤ ਕੀਤਾ ਗਿਆ ਅਤੇ ਅਨਿਰੁੱਧ ਕੁਮਰਾ ਨੂੰ ਪੀਆਰਓ ਨਿਯੁਕਤ ਕੀਤਾ ਗਿਆ। ਇਸ ਮੌਕੇ ਆਏ ਹੋਏ ਮਹਿਮਾਨਾਂ ਵੱਲੋਂ ਅਹੁਦੇਦਾਰਾਂ ਨੂੰ ਸਹੁੰ ਚੁਕਵਾਈ ਗਈ ਤਾਂ ਜੋ ਇਹ ਐਸੋਸੀਏਸ਼ਨ ਬਿਨਾਂ ਕਿਸੇ ਭੇਦਭਾਵ ਤੋਂ ਸਮਾਜ ਭਲਾਈ ਦੇ ਕੰਮਾਂ ਵਿੱਚ ਸਹਿਯੋਗ ਦੇ ਸਕਣ। ਇਸ ਮੌਕੇ ਕਮੇਟੀ ਦੇ ਮੁੱਖ ਅਹੁਦੇਦਾਰਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਅਸ਼ੋਕ ਦੁੱਗਲ, ਗੁਰਦੀਪ ਦੀਪਾ, ਅਨੁਰਾਗ ਮਨਖੰਡ, ਸੰਜੀਵ ਬੁੱਗਾ, ਬੋਬੀ ਬੇਦੀ, ਜੋਨ ਵਰਮਾ, ਗੋਲਡੀ, ਅਨਿਰੁੱਧ ਕੁਮਰਾ ਪੀਆਰਓ, ਯੁਵਰਾਜ ਸ਼ਰਮਾ ਸੈਕਟਰੀ, ਸੁਖਬੀਰ ਕਿਨਰਾ, ਪਰਮਜੀਤ ਪਸਰੀਚਾ ਕੈਸ਼ੀਅਰ ਅਤੇ ਹੋਰ ਮੈਂਬਰ ਸਾਹਿਬਾਨ ਹਾਜ਼ਰ ਸਨ।
ਬਹੁਤ ਹੀ ਮਾਨਯੋਗ ਗਵਰਨਰ ਸਾਹਿਬ ਅਹ ਰਸ਼ਪਾਲ ਜੀ ਬੱਚਾ ਜੀ ਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਉਹਨਾਂ ਦੀ ਪੂਰੀ ਟੀਮ ਦਾ, ਗੋਇਲ ਸਾਹਿਬ ਦਾ, ਬਾਕੀ ਸਾਰੇ ਟੀਮ ਦਾ ਜੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਪਹੁੰਚਿਆ ਤੇ ਸਾਨੂੰ ਕਲੱਬ ਨੂੰ ਅੱਜ ਸ਼ੁਰੂਆਤ ਕੀਤੀ ਹੈ। ਮੈਂ ਗਵਰਨਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਸਾਰੇ ਬੈਠੇ ਆ ਸਾਡੇ ਮੰਨ ਲਓ ਭਰਾ ਆ, ਸਾਡੀ ਔਖੀ ਔਖੇ ਟਾਈਮ ਖੜਨੇ ਵਾਲੇ ਸਾਡੇ ਨਾਲ।
ਪਤਾ ਲੱਗਦਾ।
ਇਹਦਾ ਸਮਾਜ ਸੇਵਾ ਤਾਂ ਪਹਿਲੇ ਕਰਦੇ ਆ, ਚਲੋ ਇੱਕ ਨਵਾਂ ਪਲੇਟਫਾਰਮ ਮਿਲ ਗਿਆ ਵੀ ਆਪਾਂ ਸਾਰੇ ਹੀ ਲੋਕਾਂ ਦੀ ਸੇਵਾ ਕਰੀਏ। ਪਹਿਲੇ ਇਹਨਾਂ ਦਾ ਬਹੁਤ ਮਨ 'ਚ ਸ਼ੌਂਕ ਆ ਜੀ, ਉਹ ਕੋਈ ਕੋਈ ਕਿਸੇ ਤਰ੍ਹਾਂ ਕਰਦਾ, ਪਰ ਹੁਣ ਇੱਕ ਪਲੇਟਫਾਰਮ ਤੋਂ ਸਾਰੇ ਅਸੀਂ ਕਰ ਸਕਦੇ ਹਾਂ ਜੀ। ਵੈਸੇ ਅਨੁਰਾਗ ਜੀ ਨੇ ਹਿੰਦੁਸਤਾਨ ਬਲੱਡ ਡੋਨਰ ਨਹੀਂ ਕਲੱਬ ਸ਼ੁਰੂ ਕੀਤੀ ਆ ਜੀ।
ਵਿਚਾਰ ਜੀ ਉਹਨਾਂ ਦੇ।
ਇਹਨਾਂ ਦਾ ਕਾਫੀ ਆ ਜੀ ਵੱਡਾ ਪ੍ਰੋਜੈਕਟ ਬਹੁਤ ਲਾਏ ਆ। ਇਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਛੇਤੀ ਸ਼ੁਰੂ ਕਰੋ, ਮੇਰੇ ਤੋਂ ਪ੍ਰੋਜੈਕਟ ਜਿਹੜੇ ਆ ਮੈਂ ਦ- ਲਗਾਤਾਰ ਕਰਨੇ ਆ। ਡੇਲੀ ਇਹੀ ਸਾਡੀ ਡਿਸਕਸ ਹੁੰਦੀ ਆ। ਮੈਨੂੰ ਲੱਗਦਾ ਗਵਰਨਰ ਸਾਹਿਬ, ਜੋ ਤੁਸੀਂ ਸਾਡੇ ਤੇ ਆਸ ਕੀਤੀ ਆ, ਅਸੀਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਤੁਹਾਡੀ ਆਸ ਨਾਲੋਂ ਵੀ ਵਧੀਆ ਕੰਮ ਕਰਾਂਗੇ ਜੀ। ਮੈਂ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਏਦਾਂ ਹੀ ਆਸ ਕਰਦਾ ਹਾਂ ਕਿ ਮੇਰੇ ਭਰਾ ਮੇਰੇ ਨਾਲ ਏਦਾਂ ਹੀ ਸਹਿਯੋਗ ਕਰਨਗੇ, ਮੇਰੇ ਨਾਲ ਏਦਾਂ ਹੀ ਚਟਾਨ ਵਾਂਗ ਖੜਨਗੇ। ਧੰਨਵਾਦ।
ਸਮਾਰਟ ਹੈ ਜਿਹੜੀ ਕਲੱਬ, ਉਹ ਵੀ ਕੋਈ ਨਾ ਕੋਈ ਕੰਟਰੀਬਿਊਸ਼ਨ ਜ਼ਰੂਰ ਆਪਣੀ ਐਮਜੀਐਸ ਵਾਸਤੇ ਕਰੇਗੀ ਤਾਂ ਕਿ ਅਸੀਂ ਸਤਵੰਜਾ ਤੇ ਛਿਆਸਠ ਤੋਂ ਸਤੱਤਰ ਹੋ ਸਕੇ। ਮੈਂ ਪ੍ਰੈਜ਼ੀਡੈਂਟ ਸਰ ਦੇ ਧਿਆਨ 'ਚ ਇਹ ਵੀ ਲਿਆਵਾਂਗਾ ਕਿ ਸਾਡੇ ਲਾਇਨਸ ਇੰਟਰਨੈਸ਼ਨਲ ਨੇ ਸਾਨੂੰ ਅੱਠ ਪ੍ਰੋਜੈਕਟਸ ਦਿੱਤੇ ਨੇ ਸਰ, ਅੱਠ। ਔਰ ਉਹ ਅੱਠ ਪ੍ਰੋਜੈਕਟਸ ਜਿਹੜੇ ਨੇ ਜੀ, ਅੱਜ ਮੈਂ ਤੁਹਾਨੂੰ ਹੈਂਡਓਵਰ ਕਰਕੇ ਜਾਵਾਂਗਾ। ਉਹਦੇ ਵਿੱਚ ਹੈ ਇੱਕ ਤੇ ਚਾਈਲਡਹੁੱਡ ਕੈਂਸਰ ਹੈ, ਇੱਕ ਯੂਥ ਹੈ, ਜਿਹਦਾ ਕਿ ਅੱਜ ਸਭ ਤੋਂ ਜ਼ਿਆਦਾ ਲੋੜ ਹੈ ਕੌਸ਼ਲ ਵਿਕਾਸ ਦੀ, ਜਿਹਦੇ ਵਿੱਚ ਹੁਨਰ ਪੈਦਾ ਕਰਨਾ ਬੱਚਿਆਂ ਦਾ। ਔਰ ਤੀਸਰਾ ਹੈ ਹਿਊਮੈਨਟੇਰੀਅਨ, ਇਨਸਾਨੀਅਤ ਦੇ ਨਾਤੇ, ਜਿਸ ਤਰ੍ਹਾਂ ਕਿ ਬਲੱਡ ਦੀ ਗੱਲ ਹੋ ਰਹੀ ਹੈ। ਔਰ ਲਾਇਨ ਨਾਰਾਇਣ ਜੀ, ਤੁਹਾਨੂੰ ਖਾਸ ਵਧਾਈ ਹੈ ਕਿ ਗਵਰਨਰ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਪੋਸਟ ਦੇਣੀ ਹੈ ਡਿਸਟ੍ਰਿਕਟ 'ਚ, ਤੁਹਾਨੂੰ ਬਹੁਤ ਬਹੁਤ ਅਨੁਰਾਗ ਜੀ। ਔਰ ਉਹਦੇ ਬਾਅਦ ਫੂਡ ਫਾਰ ਹੰਗਰ ਹੈ ਕਿ ਜਿਸ ਤਰ੍ਹਾਂ ਗਵਰਨਰ ਸਾਹਿਬ ਨੇ ਦੱਸਿਆ ਕਿ ਉੱਨੀ ਸੌ ਪਚਵੰਜਾ ਚ ਇੰਡੀਆ 'ਚ ਸਭ ਤੋਂ ਪਹਿਲਾਂ ਕਲੱਬ ਆਈ, ਉਹਨਾਂ ਨੇ ਸਭ ਤੋਂ ਪਹਿਲਾ ਪ੍ਰੋਜੈਕਟ ਹੀ ਜਿਹੜਾ ਕੀਤਾ ਸੀ, ਉਹ ਫੂਡ ਫਾਰ ਹੰਗਰ ਤੇ ਕੀਤਾ ਸੀ। ਤੁਸੀਂ ਲੰਗਰ ਵੀ ਲਗਾ ਸਕਦੇ ਹੋ, ਤੁਸੀਂ ਡਰਾਈ ਰਾਸ਼ਨ ਵੀ।